ਮੈਂ ਕਦੇ ਤੁਹਾਡੇ ਨਾਲ ਜਾਂ ਪੰਥ ਨਾਲ ਜਾਂ ਪੰਜਾਬ ਨਾਲ ਇਦਾਂ ਕਦੇ ਪੇਸ਼ ਨਾ ਆਵਾਂ। ਮੈਂ ਚਾਹਣਾ ਜਿਹੜੀਆਂ ਗੱਲਾਂ ਤੁਸੀਂ ਮੈਨੂੰ ਬੋਲਦੇ ਹੋ ਜਾਂ ਮੇਰੇ ਤੋਂ ਤੁਸੀਂ ਤਲਖੀ ਭਾਲਦੇ ਹੋ, ਮੈਨੂੰ ਨਹੀਂ ਪਤਾ, ਪਰ ਬਘੇਲ ਸਿੰਘ ਮੈਂ ਬੇਨਤੀ ਕਰਦਾ, ਮੈਨੂੰ ਡਾਇਰੈਕਟ ਕਾਲ ਲਾ ਲਈ, ਤੇਰੇ ਕੋਲ ਨੰਬਰ ਹੈਗਾ। ਕੋਈ ਇਦਾਂ ਦੀ ਮੈਂ ਕੰਟਰੋਵਰਸੀ ਨਹੀਂ ਚਾਹੁੰਦਾ। ਮੇਰੇ ਮਨ 'ਚ ਮੇਰੇ ਬਹੁਤ ਕੁਛ ਆ, ਮੈਂ ਫੇਸਬੁੱਕ ਨਹੀਂ ਕੱਢਣਾ ਚਾਹੁੰਦਾ। ਬੜੇ ਅਜਿਹੇ ਭੈਣਾਂ ਭਰਾ ਹੈਗੇ ਆ ਜਿਨ੍ਹਾਂ ਨਾਲ ਮੈਂ ਲਾਂਘ ਚ ਲਾਂਘ ਭਰ ਕੇ ਬੜਿਆਂ ਨੂੰ ਤੁਰਨਾ ਵੀ ਸਿਖਾਇਆ, ਠੀਕ ਹੈ। ਪਰ ਜੇ ਮੇਰੇ ਨਾਲ ਪਾਸਾ ਵੱਟ ਕੇ ਖੜੇ ਆ ਨਾ, ਕਿਸੇ ਗੱਲੋਂ ਖੜੇ ਆ, ਤੇ ਆਪਾਂ ਉਹਨਾਂ ਨੂੰ ਅੱਜ ਤੱਕ ਕਦੇ ਬੋਲਿਆ ਨਹੀਂ ਮੇਰੇ ਬਾਰੇ, ਚਾਹੇ ਉਹਨਾਂ ਨੇ ਪੋਸਟਾਂ ਤੱਕ ਨਾ ਕਰਦੀਆਂ ਹੋਣ, ਕਿਉਂਕਿ ਮੇਰਾ ਇੱਕੋ ਇੱਕ ਕਹਿਣਾ ਮੰਨਣਾ ਕਿ ਯਾਰ ਆਪਾਂ ਇਹ ਮਾਮਲਾ ਆਪਣਾ ਜਿਹੜਾ ਹੈਗਾ ਪਰਸਨਲ ਨਹੀਂ ਹੈਗਾ। ਆਪਾਂ ਜੇ ਇੱਥੇ ਉਲਝ ਗਏ ਨਾ ਤੇ ਆਪਣੇ ਹਿੱਤ ਮਾਰੇ ਜਾਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬਘੇਲ ਸਿੰਘ ਉਰਫ ਬਲਜੀਤ ਸਿੰਘ ਦੇ ਨਾਮ ਤੋਂ ਜਿਹੜੀ ਆ ਉਹਨਾਂ ਦੀ ਆਈਡੀ ਤੋਂ ਇੱਕ ਵੀਡੀਓ ਵੇਖੀ ਸੀਗੀ, ਮੈਨੂੰ ਮੇਰੇ ਭਰਾ ਨੇ ਦਿਖਾਈ ਸੀਗੀ। ਉਹ ਬਿਨਾਂ ਨਾਂ ਲਏ ਤੋਂ ਮੇਰੇ ਬਾਰੇ ਚਲੋ ਗੱਲਬਾਤ ਬਾਈ ਕਰ ਰਿਹਾ, ਕੋਈ ਗੱਲ ਨਹੀਂ, ਵੱਡਾ ਭਰਾ ਆਪਣਾ। ਜਿਹੜੀਆਂ ਅਜਿਹੀਆਂ ਗੱਲਾਂ ਹੁੰਦੀਆਂ ਉਹਨਾਂ ਗੱਲਾਂ ਤੇ ਆਪਦੇ ਸਗੇ ਭਰਾਵਾਂ ਨਾਲ, ਆਪਦੀਆਂ ਭੈਣਾਂ ਨਾਲ, ਆਪਦੇ ਮਾਵਾਂ ਪਿਓਾਂ ਨਾਲ, ਸਾਰਾ ਕੁਝ ਧੀਆਂ ਪੁੱਤਾਂ ਨਾਲ ਚੱਲਦੀਆਂ ਗੱਲਾਂ, ਇਹ ਮਤਭੇਦ ਜਿਹੜੇ ਹੁੰਦੇ ਆ। ਪਰ ਭਰਾ ਨੇ ਬਿਨਾਂ ਨਾਂ ਲਏ ਦੋ ਤਿੰਨ ਗੱਲਾਂ ਕੀਤੀਆਂ। ਚਲੋ ਆਪਾਂ ਉਹ ਗੱਲਾਂ ਨਹੀਂ ਕਹਿੰਦੇ ਜਿਹੜੀਆਂ ਗੱਲਾਂ ਬਘੇਲ ਸਿੰਘ ਨੇ ਕੀਤੀਆਂ, ਪਰ ਮੈਂ ਇੱਕ ਗੱਲ ਬਘੇਲ ਸਿੰਘ ਨੂੰ ਕਹਿਣਾ ਚਾਹੁੰਦਾ, ਵੀਰ ਮੇਰਿਆ, ਤੇਰਾ ਨੰਬਰ ਮੇਰੇ ਕੋਲੇ ਤਾਂ ਹੈ ਨਹੀਂਗਾ, ਪਰ ਮੇਰਾ ਨੰਬਰ ਬਾਈ ਤੇਰੇ ਕੋਲੇ ਜ਼ਰੂਰ ਹੋਊਗਾ, ਕਿਉਂਕਿ ਸਾਲ ਡੇਢ ਸਾਲ ਦੋ ਸਾਲ ਕਰੀਬ ਪਹਿਲਾਂ ਤੇਰੇ ਬਾਪੂ ਨੇ ਮੈਥੋਂ ਨੰਬਰ ਲਿਆ ਸੀਗਾ ਸਪੈਸ਼ਲ। ਕਹਿੰਦੇ ਸੀ ਬਘੇਲ ਸਿੰਘ ਨੇ ਨੰਬਰ ਮੰਗਿਆ, ਉਹਨੇ ਮੈਥੋਂ ਨੰਬਰ ਲਿਆ ਸੀਗਾ, ਕਿਸੇ ਸਮਾਗਮ 'ਚ ਮਿਲੇ ਸੀਗੇ, ਤੇ ਹੋ ਸਕਦਾ ਤੇਰੇ ਕੋਲ ਨੰਬਰ ਮੇਰਾ ਹੋਵੇ ਮੇਰੇ ਬਈ, ਤੇ ਤੂੰ ਮੇਰਾ ਭਰਾ ਫੋਨ ਲਾ ਸਕਦਾ ਸੀ ਮੈਨੂੰ ਜੇ ਕੋਈ ਗੱਲਬਾਤ ਸੀ, ਹਨਾ। ਵੈਸੇ ਤਾਂ ਕਿਸੇ ਸਪੈਸ਼ਲ ਜਿਹੜੀ ਹੈਗੀ ਆ ਟਾਰਗੇਟ ਜੇ ਤੂੰ ਨਹੀਂ ਮੈਨੂੰ ਕੀਤਾ ਤੇ ਮੈਂ ਵੀ ਕੋਈ ਸਪੈਸ਼ਲ ਤੇਰਾ ਨਾਮ ਲੈ ਕੇ ਵੀਡੀਓ ਨਹੀਂ ਪਾਈ। ਹਾਂ, ਲੰਗਰਾਂ ਦੀ ਬਾਬਤ ਇਹ ਇੱਕ ਉਦਾਹਰਨ ਨਹੀਂ ਗੀ ਜਿਹੜੀ ਮੇਰੇ ਬਾਰੇ ਤੂੰ ਗੱਲ ਕੀਤੀ ਆ ਵੀ ਛੋਲਿਆਂ ਤੇ ਟਰੱਕਾਂ ਦੀ ਗੱਲ ਕੀਤੀ ਆ। ਮੈਂ ਵੀਰ ਮੇਰਿਆ, ਜੇ ਤੂੰ ਮੈਨੂੰ ਇਹ ਕਿਹਾ ਨਾ ਵੀ ਬੜੇ ਦੇ ਜੇਲ੍ਹਾਂ ਥਾਣੇ ਡਾਂਗਾਂ ਖਾਧੀਆਂ, ਠੀਕ ਹੈ, ਚਲੋ ਤੁਸੀਂ ਇਹ ਗੱਲ ਜੇ ਜਾਣਦੇ ਹੋ ਤਾਂ ਬੜੇ ਭੈਣਾਂ ਭਰਾ ਇਹ ਗੱਲਾਂ ਜਾਣਦੇ ਆ। ਗਰਾਊਂਡ ਦੀ ਸੱਚਾਈ ਕੁਝ ਹੋਰ ਹੁੰਦੀ ਆ, ਮੀਡੀਆ ਦੀ ਸੱਚਾਈ ਕੁਝ ਹੋਰ ਹੁੰਦੀ ਆ। ਤੁਸੀਂ ਇੱਕ ਗੱਲ ਜੋੜੀ ਸੀ ਵੀ ਇੱਕ ਨੌਜਵਾਨ ਸਿੰਘ ਆ, ਉਹਨਾਂ ਦੀ ਜਿਹੜੀ ਘਰ ਦੀ ਛੱਤ ਡਿੱਗਣ ਨਾਲ ਉਹਦੀ ਜਿਹੜੀ ਆ ਮੌਤ ਹੋ ਗਈ। ਦੇਖੋ ਵੀਰ, ਮੈਨੂੰ ਤਾਂ ਨਹੀਂ ਪਤਾ ਵੀ ਉਹਦੇ ਹਾਲਾਤ ਕੀ ਸੀਗੇ, ਤੈਨੂੰ ਵੀ ਉਹ ਵੀਡੀਓ ਦੇਖਣ ਤੋਂ ਬਾਅਦ, ਉਹਦੇ ਮਰਨ ਤੋਂ ਬਾਅਦ ਹੀ ਪਤਾ ਲੱਗਾ ਤੇ ਜੱਗ ਨੂੰ ਵੀ ਉਹ ਬਾਅਦ 'ਚ ਹੀ ਪਤਾ ਲੱਗਾ। ਅੱਜ ਤੂੰ ਮੈਨੂੰ ਜਾਂ ਮੈਂ ਤੈਨੂੰ ਜਾਂ ਆਪਾਂ ਸਮਾਜ ਨੂੰ ਲਾਹਨਤ ਪਾਈਏ ਜਾਂ ਉਹ ਪਿੰਡ ਨੂੰ ਲਾਹਨਤ ਪਾਈਏ, ਮੈਨੂੰ ਲੱਗਦਾ ਆਪਣੀ ਸਿਆਣਪ ਨਹੀਂ। ਕਿਉਂ? ਕਿਉਂਕਿ ਅਜਿਹੇ ਘਰ ਪਿੰਡਾਂ, ਹਰ ਇੱਕ ਪਿੰਡ ਦੇ ਵਿੱਚ ਹੁੰਦੇ ਆ, ਪਿੰਡਾਂ ਦੇ ਬਹੁਤ ਘਰ ਅਜਿਹੇ ਹੁੰਦੇ ਆ ਜਿਨ੍ਹਾਂ ਨੂੰ ਬਹੁਤ ਤਰ੍ਹਾਂ ਦੀ ਲੋੜ ਹੁੰਦੀ ਹੈ।
ਪਰ ਜਦੋਂ ਸਮਾਂ ਬਣਦਾ ਨਾ, ਅਕਸਰ ਹੀ ਆਪਾਂ ਵੀ ਇਹ ਗੱਲਾਂ ਕਹਿੰਦੇ ਆ ਵੀ ਬੰਦੇ ਮਰੇ ਤੋਂ ਬਾਅਦ ਹੀ ਗੱਲ ਜਿਹੜੀ ਆ ਚੱਲਦੀ ਆ। ਹੁਣ ਉਹ ਮਰਿਆ ਤੇ ਗੱਲ ਤੁਸੀਂ ਵੀ ਕੀਤੀ, ਅਸੀਂ ਵੀ ਕਰ ਰਹੇ ਹਾਂ ਅੱਜ, ਉਹ ਕਾਰਨ ਬਣਿਆ ਤੇਰੀ ਵੀਡੀਓ, ਠੀਕ ਆ। ਮੈਂ ਇਸ ਚੱਕਰ 'ਚ ਪੈਣਾ ਨਹੀਂ ਚਾਹੁੰਦਾ ਸੀ। ਭਰਾ ਮੇਰਾ, ਮੈਨੂੰ ਡਾਇਰੈਕਟ ਕਾਲ ਜਦੋਂ ਮਰਜ਼ੀ ਲਾ ਲਿਓ। ਬੜੇ ਵਾਰੀ ਤੁਸੀਂ ਮੇਰੇ ਬਾਰੇ 'ਚ ਗੱਲਬਾਤ ਕੀਤੀ ਆ, ਜਿੱਥੇ ਮੇਰੇ ਨਾਲ ਕੋਈ ਕਿਤੇ ਹੋਈ ਆ ਵੱਧ ਘੱਟ, ਉਦੋਂ ਵੀ ਤੁਸੀਂ ਸਾਰੇ ਭਰਾ ਖੜੇ ਆ। ਜਿੰਨੇ ਕਿ ਮੇਰੇ ਫੇਸਬੁੱਕ ਤੇ ਮੇਰੇ ਨਾਲ ਜੁੜੇ ਭੈਣਾਂ ਭਰਾ ਸਾਰੇ ਮੇਰੇ ਨਾਲ ਖੜੇ ਆ, ਇਹ ਗੱਲ ਨਹੀਂ ਕੋਈ, ਠੀਕ ਆ। ਜੇ ਮੈਂ ਆਪਦੇ ਜਿਹੜੀ ਕਿਰਤ ਕਰ ਰਿਹਾ ਉਹਦੇ ਨਾਲ ਜੁੜਦਾ ਤੇ ਆਪਦੇ ਕੰਮ ਨੂੰ ਇੱਕ ਫ੍ਰੀ ਦੇ ਨਾਮ ਤੇ ਚੀਜ਼ ਵੰਡਣ ਦੀ ਸੋਚੀ, ਚਲੋ ਮੈਂ ਮੰਨਦਾ ਇਹ ਗੱਲ, ਮੈਂ ਪਹਿਲਾਂ ਵੀ ਕੀਤਾ ਵੀ ਯਾਰ ਵੀ ਲੰਗਰ ਜਿਹੜੇ ਹੁੰਦੇ ਆ, ਇਹ ਮੈਨੂੰ ਲੱਗਦਾ ਤੁਸੀਂ ਮੈਨੂੰ ਦੱਸੋ ਤਾਂ ਮੇਰੇ ਵਾਸਤੇ ਸਿਆਣਪ ਨਹੀਂ ਹੈਗੀ ਵੀ ਤੁਸੀਂ ਮੈਨੂੰ ਜੇ ਦੱਸੋ ਤਾਂ, ਕਿਉਂਕਿ ਹਰ ਜਥੇਬੰਦੀ ਦੇ ਵਿੱਚ ਹਰ ਇੱਕ ਸਿੱਖ ਲੀਡਰ ਦੇ ਨਾਲ ਹਰ ਇੱਕ ਅਹਿਮ ਮੋੜ ਤੇ ਜਿੱਥੇ ਪੰਥ ਦੀ ਗੱਲ ਕਰਨ ਦਾ ਫਰਜ਼ ਬਣਦਾ ਸੀ ਉੱਥੇ ਖੜੇ ਆ, ਵਿਚਰੇ ਵੀ ਆ। ਪਰ ਕੁਝ ਕਾਰਨ ਹੁੰਦੇ, ਬੰਦਾ ਜੇ ਆਪਦੇ ਘਰ ਦੇ ਹਾਲਾਤ ਨਾ ਨਾ ਵੇਖੇ ਤਾਂ ਫਿਰ ਬਾਹਰ ਕਿਸੇ ਦੇ ਹਾਲਾਤਾਂ ਤੇ ਪੋਚਾ ਮਾਰਨ ਦਾ ਵੀ ਫਾਇਦਾ ਨਹੀਂ ਹੁੰਦਾ। ਇਹ ਸਿਆਣਪ ਤੁਹਾਡੇ ਵਰਗੇ ਲੋਕਾਂ ਤੋਂ ਜਿਹੜਾ ਹੈਗਾ ਵੇਖ ਕੇ ਸਿੱਖ ਕੇ ਆਈ ਹੋਈ ਹੈ। ਜੇਕਰ ਮੈਂ ਆਪਦੇ ਘਰ ਵਾਲੇ ਪਾਸੇ ਦੇਖਣ ਲੱਗਾ ਤਾਂ ਉਹਦਾ ਕਾਰਨ ਇਹੀ ਆ ਕਿ ਕੱਲ ਨੂੰ ਆਹ ਗੱਲਾਂ ਮੇਰੇ ਬਾਰੇ ਹੁੰਦੀਆਂ ਵੀ ਭਾਣਾ ਬਾਹਰ ਆਹ ਕੁਛ ਕਰਦਾ ਫਿਰਦਾ, ਪੰਥ ਪੰਥ ਕਰਦਾ ਫਿਰਦਾ ਤੇ ਆਪਦੇ ਘਰ ਦਾ ਪਤਾ ਨਹੀਂ, ਮਾਈ ਬਾਪ ਦਾ ਪਤਾ ਨਹੀਂ ਗਾ, ਆਪਦੇ ਧੀਆਂ ਪੁੱਤਾਂ ਦਾ ਨਹੀਂ ਪਤਾ, ਜੋ ਰਲਦੇ ਫਿਰਦੇ ਆ। ਇਦੂੰ ਚੰਗੀਆਂ ਲਾਹਨਤਾਂ ਮੇਰੇ ਵਾਸਤੇ ਇਹੀ ਆ ਕਿ ਮੈਂ ਆਪਦੇ ਘਰ ਦੇ ਆਪਦੇ ਕਿਰਤ ਕਮਾਈ ਕਰ ਰਿਹਾ ਤਾਂ ਬੈਟਰ ਆ। ਤੀਜੀ ਗੱਲ ਇਹ ਕਿ ਜਿਹੜਾ ਮੇਰੇ ਕੋਲੇ ਮੇਰਾ ਫਰਜ਼ ਆ, ਮੇਰੇ ਕੋਲੇ ਰੁਜ਼ਗਾਰ ਜਿਹੜਾ ਪਰਮਾਤਮਾ ਨੇ ਬਖਸ਼ਿਆ ਮੈਨੂੰ, ਉਹ ਰੁਜ਼ਗਾਰ ਦੇ ਨਾਲ ਜੁੜਦੀ ਕਿ ਮੈਂ ਜਿੰਨੇ ਕੁ ਗੁਰਸਿੱਖ ਨੌਜਵਾਨ ਆ ਲੋੜਵੰਦ, ਮੈਂ ਕਿੰਨਾ ਕੁ ਰੌਲਾ ਪਾ ਕੇ ਕਵਾਂ, ਕੀ ਆਡੀਓ ਵਾਇਰਲ ਕਰਿਆ ਕਰਾਂ ਮੈਂ ਵੀ ਇਹ ਗੱਲਾਂ ਦੀਆਂ, ਕੀ ਪ੍ਰੂਫ ਦਿਆ ਕਰਾਂ, ਕਿੰਨੇ ਕੁ ਮੇਰੇ ਕੋਲੇ ਲੋੜਵੰਦ ਵੀ ਜੇਕਰ ਕੋਈ ਦੇਖ ਕੇ ਪਤਾ ਲੱਗ ਜਾਂਦਾ ਹੁੰਦਾ ਕੁਝ ਖਾਣ ਪੀਣ ਆ ਗਿਆ, ਤੇ ਕਿ ਤੁਹਾਡੇ ਕੋਲ ਜੋ ਸਰਦਾ ਜਿੱਦਾਂ ਦਾ ਸਰਦਾ ਤੁਸੀਂ ਉਦਾਂ ਨਹੀਂ ਕਰ ਲੈਂਦੇ, ਤੇ ਆਪਾਂ ਕਦੇ ਮੋੜਿਆ ਨਹੀਂ। ਮੈਂ ਇਹ ਗੱਲਾਂ ਆਡੀਓ ਪਾ ਪਾ ਕੇ ਕਾਲਾਂ ਦੀਆਂ ਮੈਨੂੰ ਮੇਰਾ ਮੈਨੂੰ ਲੱਗਦਾ ਹੈ ਨਹੀਂ, ਕਿਉਂਕਿ ਮੇਰਾ ਕੋਈ ਐਨਜੀਓ ਤਾਂ ਹੈ ਨਹੀਂ ਮੈਂ ਕਿਸੇ ਦੀ ਮਦਦ ਕਰਨ ਤੁਰਾਂ, ਆਪਦੇ ਕਾਰੋਬਾਰ ਕਰਨੇ ਆ। ਕੋਈ ਨਹੀਂ, ਜਦੋਂ ਪ੍ਰਮਾਤਮਾ ਕਿਰਪਾ ਕਰੂਗਾ ਜੇ ਰਾਹ ਵੀ ਖੁੱਲਣਗੇ ਆਉਣ ਵਾਲੇ ਸਮੇਂ ਦੇ ਵਿੱਚ ਤੇ ਆਪਾਂ ਉਦੋਂ ਉਹ ਵੀ ਕਰਾਂਗੇ। ਅੱਜ ਜੋ ਹੈ ਆਪਾਂ ਉਹ ਕਰ ਲਈਏ, ਇਹ ਫਰਜ਼ ਆ। ਕਿਉਂਕਿ ਤੁਸੀਂ ਇਹ ਸਾਰੇ ਭਰਾ ਸਮਝਦਾਰ ਹੋ, ਸਮਝੋ ਕਿ ਅੱਜ ਸਰਕਾਰਾਂ ਅਸਮਰੱਥ ਹੋਈਆਂ ਬੈਠੀਆਂ ਨੌਜਵਾਨੀ ਨੂੰ ਰੁਜ਼ਗਾਰ ਦੇਣ ਦੇ ਲਈ। ਰੁਜ਼ਗਾਰ ਦਿੱਤਾ ਨਹੀਂ ਜਾ ਰਿਹਾ ਤੇ ਪ੍ਰਵਾਸ ਵੱਧਦਾ ਜਾ ਰਿਹਾ। ਅੱਜ ਜੇ ਪ੍ਰਵਾਸ ਦੀ ਗੱਲ ਕਰਦੇ ਆ, ਉਦੋਂ ਸਾਡੇ ਆਪ ਦੇ ਹਿਰਦੇ ਬਲੁੰਦਰੇ ਜਾਂਦੇ ਯਾਰ ਵੀ ਸਾਡੀ ਨੌਜਵਾਨੀ ਉਧਰ ਨੂੰ ਵੱਧ ਰਹੀ ਆ ਜਿੱਧਰ ਮਤਲਬ ਵਾਪਸੀ ਵਾਲਾ ਰਾਹ ਹੈ ਨਹੀਂ।
ਮਾਪੇ ਆਪਦੇ ਧੀਆਂ ਪੁੱਤ ਗਵਾ ਰਹੇ ਆ, ਪੰਜਾਹ ਪੰਜਾਹ ਸੱਠ ਸੱਠ ਲੱਖ ਲਾ ਕੇ ਜੇ ਧੀਆਂ ਪੁੱਤ ਜਾਂਦੇ ਬਾਹਰ ਜਾ ਕੇ, ਆਪਾਂ ਦੇਖਦੇ ਹਾਂ ਹਾਰਟ ਅਟੈਕ ਹੋਈ ਜਾਂਦੇ ਆ, ਕਦੇ ਐਕਸੀਡੈਂਟਾਂ 'ਚ ਮੌਤ। ਮੰਨਦੇ ਆ ਇਹ ਵੀ ਸੱਚ ਆ ਕਿ ਮੌਤ ਕਿਤੇ ਵੀ ਕਦੋਂ ਵੀ ਆ ਸਕਦੀ, ਇੱਥੇ ਮੈਨੂੰ ਵੀ ਆ ਸਕਦੀ, ਤੁਹਾਨੂੰ ਵੀ ਆ ਸਕਦੀ, ਇਹ ਸੱਚ ਆ ਮੌਤ। ਪਰ ਇੱਕ ਮਾਪਿਆਂ ਤੋਂ ਵਿਛੜ ਕੇ ਧੀ ਪੁੱਤ ਦਾ ਜਾਣਾ, ਉਹ ਵੀ ਨਵੀਂ ਉਮਰ ਦੇ ਵਿੱਚ ਬਹੁਤ ਔਖਾ ਹੁੰਦਾ ਮਾਂ ਪਿਓ ਲਈ। ਇੱਕ ਆਰਥਿਕ ਤੌਰ ਤੇ ਮਤਲਬ ਮੰਦਹਾਲੀ ਝੱਲਣਾ ਹੁੰਦਾ ਤੇ ਦੂਜਾ ਧੀਆਂ ਪੁੱਤ ਦਾ ਜਾਣਾ ਬਹੁਤ ਵੱਡਾ ਸੰਕਟ ਸਿਰ ਤੇ ਟੁੱਟ ਪੈਂਦਾ ਜਦੋਂ ਇਹ ਗੱਲ ਹੁੰਦੀ ਕੋਈ। ਜੇ ਸਾਡੇ ਕੋਲ ਇੱਕ ਬਦਲ ਆਇਆ ਅੱਜ, ਇਹ ਮਤਲਬ ਪਰਮਾਤਮਾ ਦੀ ਕਿਰਪਾ ਤੇ ਤੁਹਾਡੇ ਵਰਗੇ ਭੈਣਾਂ ਭਰਾਵਾਂ ਦੇ ਸੰਯੋਗ ਹੀ ਹੁੰਦਾ ਜਿਹੜੇ ਸਾਡੇ ਕੋਲੋਂ ਕੁਝ ਖਾਣ ਪੀਣ ਆਉਂਦੇ ਆ, ਦਸਾਂ ਪੰਜਾਂ ਕਰਕੇ ਸਾਡੀ ਉਹ ਮਦਦ ਜੇ ਤੁਸੀਂ ਕਰ ਰਹੇ ਹੋ, ਕੁਝ ਖਾਂਦੇ ਹੋ, ਅਸੀਂ ਕਮਾਉਂਦੇ ਆ, ਤੇ ਅਸੀਂ ਕੀ ਕਰਦੇ ਆ ਵੀ ਆਪਦੇ ਨੌਜਵਾਨ ਮੁੰਡੇ ਤੇ ਸਪੈਸ਼ਲੀ ਸਰਦਾਰਾਂ ਨੂੰ ਅਸੀਂ ਪਹਿਲ ਦਿੱਤੀ ਹੋਈ ਆ। ਜੇ ਅੱਜ ਰਣਜੀਤ ਸਿੰਘ ਹੋਣੀ ਦੁਬਈ ਤੋਂ ਆਏ ਕੰਮ ਕਰ ਰਹੇ ਹਨ, ਤੇ ਇੱਕ ਸਿੰਘ ਪੀ ਆਰ ਆਸਟ੍ਰੇਲੀਆ ਦੇ ਵਿੱਚ, ਜਿਨ੍ਹਾਂ ਨੇ ਮੇਰੇ ਨਾਲ ਗੱਲ ਕੀਤੀ, ਮੇਰੇ ਕੋਲ ਮਿਲ ਕੇ ਵੀ ਗਏ, ਉਹ ਕਹਿੰਦੇ ਜਦੋਂ ਹੁਣ ਅਸੀਂ ਦੂਜੇ ਗੇੜੇ ਆਏ ਅਸੀਂ ਵਾਪਸ ਨਹੀਂ ਜਾਣਾ, ਚੰਡੀਗੜ੍ਹ ਕੰਮ ਕਰਨਾ। ਇੱਕ ਸਿੰਘ ਦਾ ਕੁਵੈਤ ਤੋਂ ਫੋਨ ਆਇਆ, ਉਹ ਕਹਿੰਦੇ ਮੈਂ ਥੋੜੇ ਮਹੀਨਿਆਂ ਦੇ ਵਿੱਚ ਹੀ ਆ ਕੇ ਇੱਥੇ ਕੰਮ ਕਰਨਾ। ਇੱਕ ਮੁੰਡਾ ਕੈਲਗਰੀ ਦੀ, ਮੈਂ ਉਹਦੀ ਪੋਸਟ ਵੀ ਪਾਈ ਸੀ, ਕੈਲਗਰੀ ਕੈਨੇਡਾ ਦੇ ਵਿੱਚ ਸੀਗਾ, ਉਹ ਕਹਿੰਦਾ ਬਾਈ ਜੀ ਮੈਨੂੰ ਕੈਲਗਰੀ ਰੈਸਟੋਰੈਂਟ 'ਚ ਲਵਾ ਦਿਓ, ਕੋਈ ਪੀਜ਼ਾ ਵਾਲਾ ਹੈਗਾ ਤਾਂ। ਮੈਂ ਪੋਸਟ ਵੀ ਪਾਈ, ਚਲੋ ਕਿਸੇ ਦਾ ਜਵਾਬ ਨਹੀਂ ਆਇਆ। ਉਹ ਮੁੰਡਾ ਪੰਜਾਬ ਆ ਗਿਆ ਤੇ ਉਹਨੇ ਪੰਜਾਬ ਆ ਕੇ ਮੈਨੂੰ ਕਾਲ ਲਾਈ ਆ, ਬਾਈ ਜੀ ਤੁਹਾਡੇ ਤੋਂ ਕੰਮ ਸਿੱਖਣਾ ਮੈਂ, ਜੇ ਤੁਸੀਂ ਕਰਦੇ ਆ, ਜੇ ਮੈਨੂੰ ਜੇ ਲੋਟ ਆ ਗਿਆ ਮੇਰਾ ਤਾਂ ਮੈਂ ਇੱਥੇ ਰਹੂੰਗਾ, ਇੱਥੇ ਕੰਮ ਕਰ ਲੈਣਾ। ਕੱਲਾ ਡੀਂਗਾ ਮਾਰਨਾ ਮੈਨੂੰ ਲੱਗਦਾ ਪੰਥ ਤੇ ਪੰਜਾਬ ਦਰਦੀ ਨਹੀਂ ਹੁਣ, ਕੁਝ ਕਰਨਾ ਪਊਗਾ। ਠੀਕ ਹੈ ਸਾਡੀ ਉਮਰ ਸੀ, ਅਸੀਂ ਜਿਹੜੇ ਤਰੀਕੇ ਨਾਲ ਲੜ ਸਕਦੇ ਸੀ ਉਹਦਾ ਦਾ ਰੌਲਾ ਪਾਇਆ, ਪਰ ਅੱਜ ਲੋੜ ਆ ਕਿ ਇੱਕ ਠਹਿਰਾਅ ਆਵੇ ਤੁਹਾਡੀ ਵੀ ਜ਼ਿੰਦਗੀ 'ਚ, ਸਾਡੀ ਜ਼ਿੰਦਗੀ 'ਚ ਵੀ। ਜਿਹੜੀ ਜੰਗ ਏ ਦਾ ਨਵੀਂ ਉਮਰ ਦੇ ਮੁੰਡੇ ਆ ਨਾ, ਉਹਨਾਂ ਨੂੰ ਅੱਜ ਕਾਮਯਾਬੀ ਦੀ ਲੋੜ ਆ। ਉਹ ਇਹ ਸੋਚਦੇ ਆ, ਅੱਜ ਮੇਰੇ ਕੋਲੇ ਲਵੇ ਲਵੇ ਮੁੰਡੇ ਆ ਵੀਹ ਵੀਹ ਬਾਈ ਸਾਲ ਦੇ ਜਿਹੜੇ ਕੰਮ ਕਰਦੇ ਮੇਰੇ ਨਾਲ, ਉਹਨਾਂ ਦੇ ਮਨਾਂ ਦੇ ਵਿੱਚ ਭਾਵਨਾ ਕੀ ਆ ਕਿ ਯਾਰ ਉਹ ਜਦੋਂ ਵੀ ਮੇਰੇ ਨਾਲ ਗੱਲ ਕਰਦੇ, ਬਈ ਜੀ ਅਸੀਂ ਚਾਹੁੰਦੇ ਆ ਵੀ ਸਾਡੀ ਬੁਲੰਦੀ ਕਿੱਥੇ ਜਾ ਕੇ ਆਊਗੀ, ਅਸੀਂ ਬਾਹਰ ਜਾਣਾ ਚਾਹੁੰਦੇ ਆ। ਤੇ ਮੈਂ ਇੱਕ ਗੱਲ ਤੇ ਰੋਕਦਾ ਵੀ ਤੁਸੀਂ ਕੰਮ ਨੂੰ ਟਾਈਮ ਵਿਦੇਸ਼ 'ਚ ਜਾ ਕੇ ਵੀ ਦੇਣਾ ਨਾ, ਪੰਜ ਚਾਰ ਸਾਲ ਕਿਤੇ ਵੀ ਜਾ ਕੇ ਦੇਣਾ, ਤੇ ਇੱਧਰ ਦਿਓ ਟਾਈਮ ਤੇ ਤੁਹਾਨੂੰ ਬੁਲੰਦੀ ਇੱਥੇ ਮਿਲੂਗੀ। ਇਹ ਬਦਲ ਆ ਕਿ ਆਪਾਂ ਜੇ ਕੰਮ ਆਪਦੇ ਭੈਣਾਂ ਭਰਾਵਾਂ ਨੂੰ ਦੇ ਰਹੇ ਹਾਂ। ਅਦਰਵਾਈਜ਼ ਮੇਰੇ ਕੋਲੇ ਅੱਠਾਂ ਦਸਾਂ ਮੁੰਡਿਆਂ ਦੇ ਵਿੱਚੋਂ ਦੋ ਮੁੰਡੇ ਆਏ ਸੀ, ਉਹਨਾਂ ਨੇ ਵੀ ਮੈਨੂੰ ਜਿਹੜਾ ਕਿਹਾ ਕਿ ਅਸੀਂ ਦਸਤਾਰ ਸਿਆ ਇੰਨੇ ਕੰਮ ਕਰ ਲੈਂਦੇ ਹਾਂ, ਮੋਨੇ ਮੁੰਡੇ ਆਏ ਸੀ, ਪਰ ਨਹੀਂ ਖੜੇ। ਮੇਰਾ ਮਨ ਵੀ ਸਰਦਾਰਾਂ ਲਈ ਖੜਾ ਵੀ ਭਰੋਸਾ ਕਿੱਥੇ ਵੀ ਉਹਦੇ ਸਰਦਾਰ ਮੁੰਡੇ ਜਿਹਨਾਂ ਨੂੰ ਆਪਾਂ ਕਹਿਤਾ ਵੀ ਕੇਸਾਂ ਦਾੜੀ ਵਾਲੇ ਹੈਗੇ ਆ ਨਾ ਸਰਦਾਰ, ਤੁਹਾਨੂੰ ਪਹਿਲ ਆ, ਤੋਂ ਖੜੇ ਵੀ ਹੋਈ ਟਿਕੀ ਜਾਂਦੇ ਕੰਮ। ਕਟਿੰਗ ਵਾਲੇ ਮੁੰਡੇ ਖੜਦੇ ਵੀ ਨਹੀਂ ਪਏ ਮੇਰੇ ਕੋਲ। ਤੇ ਮੈਂ ਚਾਹਣਾ ਮੈਂ ਕਦੇ ਤੁਹਾਡੇ ਨਾਲ ਜਾਂ ਪੰਥ ਨਾਲ ਜਾਂ ਪੰਜਾਬ ਨਾਲ ਇਦਾਂ ਕਦੇ ਪੇਸ਼ ਨਾ ਆਵਾਂ। ਮੈਂ ਚਾਹਣਾ ਜਿਹੜੀਆਂ ਗੱਲਾਂ ਤੁਸੀਂ ਮੈਨੂੰ ਬੋਲਦੇ ਹੋ ਜਾਂ ਮੇਰੇ ਤੋਂ ਤੁਸੀਂ ਤਲਖੀ ਭਾਲਦੇ ਹੋ, ਮੈਨੂੰ ਨਹੀਂ ਪਤਾ, ਪਰ ਬਘੇਲ ਸਿੰਘ ਮੈਂ ਬੇਨਤੀ ਕਰਦਾ ਮੈਨੂੰ ਡਾਇਰੈਕਟ ਕਾਲ ਲਾ ਲਈ, ਤੇਰੇ ਕੋਲ ਨੰਬਰ ਹੈਗਾ, ਕੋਈ ਇਦਾਂ ਦੀ ਮੈਂ ਕੰਟਰੋਵਰਸੀ ਨਹੀਂ ਚਾਹੁੰਦਾ। ਮੇਰੇ ਮਨ 'ਚ ਮੇਰੇ ਬਹੁਤ ਕੁਛ ਆ, ਮੈਂ ਫੇਸਬੁੱਕਾਂ ਨਹੀਂ ਕੱਢਣਾ ਚਾਹੁੰਦਾ। ਬੜੇ ਅਜਿਹੇ ਭੈਣਾਂ ਭਰਾ ਹੈਗੇ ਆ ਜਿਨ੍ਹਾਂ ਨਾਲ ਮੈਂ ਲਾਂਘ ਚ ਲਾਂਘ ਭਰ ਕੇ ਬੜਿਆਂ ਨੂੰ ਤੁਰਨਾ ਵੀ ਸਿਖਾਇਆ, ਠੀਕ ਹੈ। ਪਰ ਜੇ ਮੇਰੇ ਨਾਲ ਪਾਸਾ ਵੱਟ ਕੇ ਖੜੇ ਆ ਨਾ, ਕਿਸੇ ਗੱਲੋਂ ਖੜੇ ਆ, ਤੇ ਆਪਾਂ ਉਹਨਾਂ ਨੂੰ ਅੱਜ ਤੱਕ ਕਦੇ ਬੋਲਿਆ ਨਹੀਂ ਮੇਰੇ ਬਾਰੇ, ਚਾਹੇ ਉਹਨਾਂ ਨੇ ਪੋਸਟਾਂ ਤੱਕ ਨਾ ਕਰਦੀਆਂ ਹੋਣ, ਕਿਉਂਕਿ ਮੇਰਾ ਇੱਕੋ ਇੱਕ ਕਹਿਣਾ ਮੰਨਣਾ ਕਿ ਯਾਰ ਆਪਾਂ ਇਹ ਮਾਮਲਾ ਆਪਣਾ ਜਿਹੜਾ ਹੈਗਾ ਪਰਸਨਲ ਨਹੀਂ ਹੈਗਾ। ਆਪਾਂ ਜੇ ਇੱਥੇ ਉਲਝ ਗਏ ਨਾ ਤੇ ਆਪਣੇ ਹਿੱਤ ਮਾਰੇ ਜਾਣਗੇ। ਜੇ ਅੱਜ ਲੱਗੇ ਹੋਏ ਆ ਨਾ, ਜੇ ਕਰ ਰਹੇ ਆ ਤਾਂ ਘਰ ਦਾ ਕਰ ਰਹੇ ਆ, ਪਰ ਜੇ ਅੱਜ ਘਰ ਦਾ ਕਰ ਰਹੇ ਆ ਤੇ ਇੱਕ ਜਿਹੜਾ ਆਪਾਂ ਨਿਸ਼ਾਨਾ ਮਿੱਥ ਕੇ ਚੱਲੇ ਆ ਵੀ ਆਪਾਂ ਆਪਦਿਆਂ ਨੂੰ ਨਾਲ ਲੈ ਕੇ ਤੁਰਨਾ, ਕਿਸੇ ਮੁਕਾਮ ਤੇ ਪਹੁੰਚਣਾ, ਉਹਨੂੰ ਲੰਮਾ ਸੋਚੋ ਤੇ ਲੰਮਾ ਵਿਚਾਰੋ ਵੀ ਜੇ ਅਸੀਂ ਘਰ ਦਾ ਸਵਾਰਦੇ ਸਵਾਰਦੇ ਜੇ ਆਪਦੇ ਦਸ ਪਰਿਵਾਰ ਵੀ ਸੈੱਟ ਕਰਕੇ ਇੱਕ ਮੰਦਹਾਲੀ ਤੋਂ ਬਾਹਰ ਕੱਢਣਾ ਨਹੀਂ। ਇੱਕ ਗ੍ਰੰਥੀ ਸਿੰਘ ਦਾ ਮਾਨਸੇ ਤੋਂ ਫੋਨ ਆਇਆ ਮੈਨੂੰ, ਜਿਸ ਦਿਨ ਉਹ ਗ੍ਰੰਥੀ ਸਿੰਘ ਫਰੀਦਕੋਟ ਆਇਆ ਉਸ ਦਿਨ ਮੈਂ ਉਹਦੀ ਵੀਡੀਓ ਪਾਉਂਗਾ। ਉਹ ਸਿੰਘ ਕਹਿੰਦਾ ਵੀ ਭਾਈ ਸਾਹਿਬ ਮੇਰੇ ਕੋਲੇ ਦਸ ਹਜ਼ਾਰ ਰੁਪਏ ਤਨਖਾਹ ਤੇ ਤਿੰਨ ਧੀਆਂ ਮੇਰੇ, ਮੇਰਾ ਰੁਜ਼ਗਾਰ ਆ ਜਿਹੜਾ ਬਹੁਤ ਹੋਰ ਪਾਸੇ ਜਾ ਚੁੱਕਿਆ, ਜਿਹੜਾ ਹੈਗਾ ਕਾਰੋਬਾਰ ਉਹਨਾਂ ਦਾ ਦਸ ਹਜ਼ਾਰ ਚ ਨਹੀਂ ਮਤਲਬ ਆਪਣਾ ਸਰਦਾ, ਤੇ ਮੈਂ ਚਾਹੁੰਦਾ ਵੀ ਕੁਛ ਵਧਾਵਾਂ ਕੰਮ ਨੂੰ, ਤੇ ਤੁਸੀਂ ਕੰਮ ਜਿਹੜਾ ਕਰਦੇ ਆ ਤੇ ਮੈਨੂੰ ਕੰਮ ਕਰਵਾ ਦਿਓ, ਮੈਂ ਇੰਨੇ ਜੋਗਾ ਨਹੀਂ। ਮੈਂ ਵੀਡੀਓ ਪਾਉਂਗਾ, ਦੇਖਦੇ ਆ ਵੀ ਆਪਾਂ ਕਿਹੜੇ ਸਿੰਘ ਕਹਿੰਦੇ ਆ ਵੀ ਆਪਾਂ ਗ੍ਰੰਥੀ ਸਿੰਘਾਂ ਦੀ ਜਿਹੜੀ ਮਦਦ ਕਰੀਏ, ਉਹ ਕਿਹੜੇ ਕਿਹੜੇ ਸਿੰਘ ਭਰਾ ਨਿੱਤਰ ਕੇ ਆਉਂਦੇ ਆ। ਮੈਂ ਜਿੰਨੇ ਜੋਗਾ ਹੈਗਾ ਉਹਨੂੰ ਵੱਲ ਸਿਖਾਵਾਂਗੇ, ਜੋ ਵੱਲ ਸਿੱਖ ਜੂਗਾ ਸਿੰਘ ਉਹਨੂੰ, ਕਿਉਂਕਿ ਉਹਦੇ ਕੋਲੇ ਪੈਸਾ ਨਹੀਂ ਹੈਗਾ। ਉਹ ਕਹਿੰਦਾ ਵੀ ਮੈਂ ਕੰਮ ਕਰ ਸਕਦਾ ਸੀ, ਮੈਨੂੰ ਤੁਸੀਂ ਕਰਵਾ ਦਿਓ ਤਾਂ ਮੈਂ ਤਾਂ ਫ੍ਰੀ ਸਿਖਾ ਸਕਦਾ, ਮੇਰੇ ਕੋਲੇ ਤੱਕੀ ਆ, ਆਪਦਾ ਕੰਮ ਸਿਖਾ ਕੇ ਆਪਦਾ ਤਰੀਕਾ ਦੇ ਕੇ ਉਹਨੂੰ ਅੱਡਾ ਲਾ ਕੇ ਦੇ ਸਕਦੇ ਆ, ਪਰ ਉਹਦੀ ਫਾਈਨੈਂਸ਼ੀਅਲੀ ਮਦਦ ਤੁਸੀਂ ਕਰਨੀ ਹੈ ਜਿੰਨੇ ਭੈਣਾਂ ਭਰਾ ਕਮੈਂਟਾਂ ਚ ਆਉਂਦੇ ਆ। ਮੈਂ ਫੇਕੂਆਂ ਤੋਂ ਕੁਛ ਨਹੀਂ ਲੈਣਾ, ਬੜੇ ਫੇਕ ਬੰਦੇ ਮੈਨੂੰ ਗਾਲਾਂ ਕੱਢਦੇ ਆ, ਮੰਦਾ ਚੰਗਾ ਬੋਲਦੇ ਆ, ਕੋਈ ਗੱਲ ਨਹੀਂ ਕਰੀ ਜਾਣ, ਕਿਉਂਕਿ ਜਿਨ੍ਹਾਂ ਲੋਕਾਂ 'ਚ ਇਹ ਹਿੰਮਤ ਹੈ ਨਹੀਂ ਕਿ ਆਪਦੀ ਪ੍ਰੋਫਾਈਲ ਤੋਂ, ਰੀਅਲ ਪ੍ਰੋਫਾਈਲ ਤੋਂ ਗੱਲ ਕਿਸੇ ਨੂੰ ਕਮੈਂਟ 'ਚ ਲਿਖ ਕੇ ਕਰਨੀ, ਜਿਹਨਾਂ ਨੂੰ ਡਰ ਲੱਗਦਾ, ਤਾਂ ਉਹ ਕੀ ਗੱਲ ਕਰਨਗੇ ਇਹਨਾਂ। ਮੇਰਾ ਨੰਬਰ ਸਾਰਿਆਂ ਕੋਲੇ ਹੈਗਾ, ਨਹੀਂ ਹੈਗਾ ਸਤਾਨਵੇਂ ਅੱਠ ਸੌ ਤਿੰਨ ਜ਼ੀਰੋ ਉੱਨੀ ਸੌ ਚੁਰਾਸੀ, ਜਿਹਨੂੰ ਵੀ ਕੋਈ ਵੀ ਕਿਸੇ ਤਰ੍ਹਾਂ ਦੀ ਗੱਲ ਆ ਮੇਰੇ ਨਾਲ ਕਰੇ। ਪਰ ਆਪਾਂ ਚਾਹੁੰਦੇ ਆ ਜਿਹੜੇ ਬੰਦੇ ਕੋਈ ਕੁਛ ਕਰ ਰਹੇ ਆ ਨਾ, ਉਹਨਾਂ ਨੂੰ ਆਪਾਂ ਅੱਗੇ ਵਧਾਈਏ। ਜਿਹੜੀ ਗੱਲ ਕੌਮੀ ਸੇਵਾ ਦੀ ਆ, ਇਹ ਮਿੱਤਰੋ ਨਾ ਮੇਰੇ ਘਰੇ ਬਹਿਣ ਨਾਲ ਰੁਕਣੀ ਆ, ਠੀਕ ਹੈ ਜੀ, ਤੇ ਨਾ ਤੁਹਾਡੇ ਸਾਰਿਆਂ ਦੇ ਕੀਤੇ ਨਾਲ ਜਿਹੜੀ ਇਹ ਮੁੱਕਣ ਲੱਗੀ ਆ। ਪਰ ਸਾਰਾ ਪੰਜਾਬ ਲੱਗ ਜੇ ਕੌਮੀ ਸੇਵਾ ਦੇ ਲਈ, ਪੰਜਾਬ ਦੇ ਮਤਲਬ ਸੰਭਾਲ ਦੇ ਲਈ, ਫਿਰ ਵੀ ਨਹੀਂ ਮੁੱਕਦੀ ਹੈ। ਸੋ ਰਲ ਮਿਲ ਕੇ ਜਿਹੜਾ ਆਪਦਾ ਆਪਣਾ ਨੂੰ ਸਾਰਿਆਂ ਨੂੰ ਵਿਸ਼ਾ ਮਿਲਿਆ ਹੋਇਆ, ਆਪਾਂ ਉਹਦੇ ਕੰਮ ਕਰੀਏ। ਅਸੀਂ ਕੋਈ ਐਨਜੀਓ ਨਹੀਂ ਚਲਾ ਰਹੇ, ਅਸੀਂ ਆਪਦਾ ਕਾਰੋਬਾਰ ਕਰ ਰਹੇ ਹਾਂ, ਤੇ ਕਾਰੋਬਾਰ ਜੇ ਵਾਧਾ ਵਿਸ਼ਾਲ ਹੁੰਦਾ ਤੇ ਉਹ ਆਪਦੇ ਭਾਈਆਂ ਦਾ, ਸਿੱਖਾਂ ਦਾ, ਸਰਦਾਰਾਂ ਦਾ ਹੁੰਦਾ ਪਿਆ। ਤੇ ਅਸੀਂ ਚਾਹੁੰਦੇ ਹਾਂ ਵੀ ਜਿਹੜੇ ਬਿਜ਼ਨਸ ਆ ਉਹ ਸਾਡੇ ਆਪਦੇ ਭਾਈਆਂ ਕੋਲ ਆਉਣ। ਦੂਜੀਆਂ ਕਮਿਊਨਿਟੀਆਂ ਜੇ ਬਿਜ਼ਨਸ 'ਚ ਕਾਮਯਾਬ ਹੋ ਸਕਦੀਆਂ ਤੇ ਸਾਡੇ ਕਿਉਂ ਨਹੀਂ? ਸਾਡੇ ਕੀਤੇ ਕਰਮਾਂ, ਸਾਡੇ ਕੀਤੇ ਕਾਰੋਬਾਰ ਜੇਕਰ ਸਾਡੇ ਵਾਲੇ ਖਾਂਦੇ ਆ, ਅਸੀਂ ਘੱਟੋ ਘੱਟ ਆਪ ਸੰਤੁਸ਼ਟ ਹਾਂ। ਤੇ ਜੇ ਸਾਡੇ ਵਾਲੇ ਖਾਂਦੇ ਸਾਥੋਂ, ਉਹ ਇਸ ਗੱਲੋਂ ਸੰਤੁਸ਼ਟ ਆ, ਭਈਆਂ ਤੋਂ ਨਹੀਂ ਖਾਧਾ ਉਹਨੇ, ਮੰਦਾ ਨਹੀਂ ਖਾਧਾ, ਚੰਗਾ ਖਾਧਾ। ਯਾਰ ਜੇ ਹੋਰੋਂ ਕਿਤੋਂ ਖਾਣਾ ਤੇ ਆਪਦੇ ਕੋਲੋਂ ਕਿਉਂ ਨਹੀਂ ਖਾਣਾ? ਅਸੀਂ ਨਾ ਵੀ ਕਰਦੇ, ਕਿਹੜਾ ਖਾਣ ਵੜ ਜਾਣਾ ਸੀ ਕਿਸੇ ਨੇ। ਸੋ ਸਮਝੋ ਗੱਲ ਨੂੰ, ਭਾਵਨਾ ਸਮਝਣੀ ਪਹਿਲਾਂ ਤੁਹਾਨੂੰ ਜ਼ਰੂਰੀ ਆ। ਲੰਗਰ ਪ੍ਰਥਾ ਦੀ ਜੇ ਗੱਲ ਕਰੀਏ ਤੇ ਇੱਥੇ ਫ੍ਰੀ ਦਾ ਪਤਾ ਕੀ ਚਲਾਇਆ ਹੋਇਆ, ਅਸੀਂ ਕੱਲ ਦੇਖ ਰਹੇ ਸੀ, ਗੱਲ ਮੰਨਣ ਦੀ ਆ, ਕਹਿੰਦੇ ਸੀ free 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 I E L T S free. ਕਾਹਦੇ ਲਈ? ਤੁਹਾਡੇ ਬੱਚਿਆਂ ਨੂੰ ਪੰਜਾਬ ਚੋਂ ਕੱਢ ਕੇ ਬਾਹਰ ਛੱਡਣ ਲਈ ਪੌੜੀ ਦਿੱਤੀ ਉਹਨਾਂ ਨੇ, ਫ੍ਰੀ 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 ਕਰਕੇ। ਇਹ ਬੋਲ ਕੇ ਲਾਇਆ ਹੋਇਆ, ਸਪੀਕਰ ਲਾਏ ਹੋਏ ਸੀ। ਤੇ punjabi 'ਚ ਆਪਾਂ ਤਾਂ ਇਹ ਮੰਨਦੇ ਆ, ਜਿਹੜੀ ਚੀਜ਼ ਫ੍ਰੀ ਮਿਲੀ ਆ ਨਾ, ਉਹ ਤੁਹਾਨੂੰ ਲੰਗਰ 'ਚ ਵਰਤੀ ਜਾ ਚੁੱਕੀ ਆ। ਤੇ ਜਿਹੜਾ ਪਲੇਟਾਂ 'ਚ ਪਰੋਸ ਕੇ ਤੁਹਾਡੇ ਘਰਾਂ ਤੱਕ ਆ ਰਿਹਾ, ਲੱਚਰਤਾ ਆ ਰਹੀ ਆ, ਉਹ ਵੀ ਫ੍ਰੀ, ਉਹਨੂੰ ਲੰਗਰ ਹੀ ਮੰਨ ਲਓ ਹੁਣ। ਤੇ ਰੋਕਣਾ ਕਿਵੇਂ, ਰੁਕਣਾ ਕਿਵੇਂ ਆ? ਜੇ ਅਸੀਂ ਆਪਦਿਆਂ ਭੈਣਾਂ ਭਰਾਵਾਂ ਨਾਲ ਜੁੜ ਕੇ ਬਹਿਣ ਦੀ ਕੋਸ਼ਿਸ਼ ਕਰਾਂਗੇ। ਵਿਵਾਦ ਮੀਡੀਆ 'ਚ ਪਾ ਕੇ ਨਾ ਤੁਹਾਡਾ ਫਾਇਦਾ ਨਾ ਸਾਡਾ ਫਾਇਦਾ, ਪਰ ਜਿਹੜਾ ਨੁਕਸਾਨ ਹੁੰਦਾ ਵੀਰੋ ਉਹ ਕੌਮ ਦਾ ਹੁੰਦਾ। ਜਲੂਸ ਆਪਾਂ ਜਾਣ ਬੁੱਝ ਕੇ ਕਢਾਉਣੇ ਆ, ਉਹ ਵੇਖੋ ਹੁਣ ਆਪਾਂ ਐਦੂ ਅੱਗੇ ਕੀ ਕਰਦੇ ਆ। ਗੱਲਾਂ ਬਾਤਾਂ ਕਾਫੀ ਲੰਮੀਆਂ ਚੌੜੀਆਂ ਹੋ ਗਈਆਂ, ਮੈਂ ਇੰਨਾ ਡੀਪ ਨਹੀਂ ਜਾਣਾ ਚਾਹੁੰਦਾ ਸੀਗਾ, ਪਰ ਕੋਈ ਗੱਲ ਨਹੀਂ, ਜੇ ਸੁਣੂਗਾ ਕੋਈ ਮੇਰਾ ਭੈਣ ਭਰਾ ਤੇ ਸ਼ਾਇਦ ਮੇਰੀ ਭਾਵਨਾ ਹਜੇ ਵੀ ਨਾ ਸਮਝ ਆਵੇ ਤਾਂ ਅਗਲੀ ਵੀਡੀਓ ਫੇਰ ਪਾ ਦੂੰਗਾ। ਕਮੈਂਟ ਕਰ ਦਿਓ, ਨੰਬਰ ਮੈਂ ਦਿੱਤਾ ਹੈ, ਮੈਨੂੰ ਫੋਨ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।